ਦੋਸਤੋ, ਸਵਾਗਤ ਆ ਤੁਹਾਡਾ ਮੇਰੇ YouTube cooking channel ਤੇ। ਤੇ ਅੱਜ ਆਪਾਂ ਬਣਾਵਾਂਗੇ ਬਾਜ਼ਾਰ ਵਰਗੀ ਖਸਤਾ ਮੱਠੀ। ਇਹਦੇ ਲਈ ਮੇਨ ਇਨਗਰੀਡੀਐਂਟ ਹੈਗਾ ਜਿਹੜਾ ਆਪਣਾ ਮੈਦਾ, ਪਾਈਆ ਮੈਂ ਮੈਦਾ ਲਿਆ ਵਾ ਇਹਦੇ ਲਈ। ਤੇ ਜਿਹੜਾ 50 ml ਆ ਉਹ ਆਪਾਂ ਨੇ ਦੇਸੀ ਘੀ ਲਿਆ, ਇਹਨੂੰ ਮੈਂ ਗਰਮ ਕਰਕੇ ਪਹਿਲਾਂ ਹੀ ਕੱਢ ਲਿਆ ਵਾ। ਤੇ ਮਸਾਲਿਆਂ ਦੇ ਵਿੱਚ ਲਿਆ ਵਾ ਮੈਂ 2 ਚਮਚ ਕਸਤੂਰੀ ਮੇਥੀ ਤੇ 1 ਚਮਚ ਕਾਲੀ ਮਿਰਚ ਪਾਊਡਰ ਤੇ 1 ਚਮਚ ਲਈ ਆ ਅਜਵਾਇਣ। ਮੈਂ ਸਾਰੇ ਮਸਾਲੇ ਇਕੱਠੇ ਹੀ ਪਾਤੇ ਆ। ਤੇ 1 ਚਮਚ ਲਿਆ ਵਾ ਧਨੀਆ ਪਾਊਡਰ। ਇਹ ਮਸਾਲੇ ਨੇ, ਇਹਨਾਂ ਮਸਾਲਿਆਂ ਨੂੰ ਤੁਸੀਂ ਆਪਣੇ ਹਿਸਾਬ ਦੇ ਨਾਲ ਵਧਾ ਘਟਾ ਸਕਦੇ ਹੋ। ਤੇ ਸਵਾਦ ਅਨੁਸਾਰ ਨਮਕ ਆ। ਤੇ ਬਾਕੀ ਮੈਦੇ ਦੇ ਨਾਲ 25 ਗ੍ਰਾਮ ਆ ਜਿਹੜੀ ਮੈਂ ਲਈ ਆ ਸੂਜੀ ਤੇ 25 ਗ੍ਰਾਮ ਹੀ ਬੇਸਣ, ਯਾਨੀ ਕਿ ਜਿੰਨਾ ਆਪਣਾ ਮੈਦਾ ਵਾ ਉਹਦਾ 10ਵਾਂ ਹਿੱਸਾ ਆਪਾਂ ਨੇ ਸੂਜੀ ਤਿਆਰ ਬੇਸਣ ਪਾਉਣਾ ਵਾ। ਇਹਦੇ ਨਾਲ ਜਿਹੜੀ ਆਪਣੀ ਮੱਠੀ ਉਹ ਬਿਲਕੁਲ ਖਸਤਾ ਤਿਆਰ ਵਧੀਆ ਬਣੂਗੀ, ਇੱਕਦਮ ਬਾਜ਼ਾਰ ਵਰਗੀ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਆਂ। ਆਪਾਂ ਜਿਹੜਾ ਇਹ ਮੱਠੀ ਦਾ ਡੋ ਤਿਆਰ ਕਰ ਲਾਂਗੇ। ਉਹਦੇ ਲਈ ਪਹਿਲਾਂ ਜਿਹੜਾ ਆਪਾਂ ਮੈਦਾ ਰੱਖਿਆ ਹੋਇਆ ਵਾ, ਇਹ ਹੈਗਾ ਵਾ ਪਾਈਆ ਮੈਦਾ, ਯਾਨੀ ਕਿ 250 ਗ੍ਰਾਮ ਮੈਦਾ ਪਾ ਲੈਣਾ ਹੈ। ਤੇ 25 ਗ੍ਰਾਮ ਆ ਜਿਹੜਾ ਆਪਣਾ ਬੇਸਣ ਆ। ਤੇ 25 ਗ੍ਰਾਮ ਹੀ ਆ ਜਿਹੜੀ ਮੈਂ ਸੂਜੀ ਲਈ ਆ। ਸੂਜੀ ਦੇ ਨਾਲ ਆ ਜਿਹੜੀ ਆਪਣੀ ਮੱਠੀ ਆ ਉਹ ਬਿਲਕੁਲ ਖਸਤਾ ਬਣੂਗੀ, ਯਾਨੀ ਕਿ 10ਵਾਂ ਹਿੱਸਾ, ਜਿੰਨਾ ਤੁਸੀਂ ਮੈਦਾ ਲਵੋਗੇ ਉਹਦਾ 10ਵਾਂ ਹਿੱਸਾ ਹੈ ਜਿਹੜਾ ਆਪਾਂ ਨੇ ਬੇਸਣ ਤਿਆਰ ਸੂਜੀ ਪਾਉਣੀ ਆ। ਤੇ ਜਿਹੜਾ ਨਮਕ ਆ ਉਹ ਸਵਾਦ ਅਨੁਸਾਰ ਆ। ਤੇ ਬਾਕੀ ਮਸਾਲੇ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕੀ ਹਾਂ। ਇਹਦੇ ਵਿੱਚ ਹੈਗਾ ਵਾ ਕਸਤੂਰੀ ਮੇਥੀ, ਅਜਵਾਇਣ, ਕਾਲੀ ਮਿਰਚ ਪਾਊਡਰ, ਧਨੀਆ ਪਾਊਡਰ, ਇਹ ਮਸਾਲੇ ਨੇ ਆਪਣੇ। ਤੇ ਇਹਦੇ ਵਿੱਚ ਆਪਾਂ ਪਾਵਾਂਗੇ 50 ml ਦੇਸੀ ਘਿਓ। ਤੁਸੀਂ ਦੂਜਾ ਘਿਓ ਵੀ ਵਰਤ ਸਕਦੇ ਹੋ, ਪਰ ਦੇਸੀ ਘਿਓ ਦੇ ਨਾਲ ਆ ਜਿਹੜਾ ਸਵਾਦ ਆ ਉਹ ਬਹੁਤ ਵਧੀਆ ਆਉਂਦਾ ਵਾ। ਇਹਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਨਾ ਬੇਸਣ ਨੂੰ, ਸੂਜੀ ਨੂੰ ਤਿਆਰ ਜਿਹੜੇ ਆਪਾਂ ਮਸਾਲੇ ਪਾਏ ਨੇ ਇਹਦੇ ਵਿੱਚ, ਮੈਦੇ ਦੇ ਵਿੱਚ ਮਿਕਸ ਕਰ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਜਿਹੜਾ ਇਹ 50 ml ਮੈਂ ਗਰਮ ਕਰਕੇ ਰੱਖਿਆ ਹੋਇਆ ਵਾ ਘਿਓ, ਦੇਸੀ ਘਿਓ, ਨੂੰ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਫਿਰ ਇਹਨੂੰ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਚੰਗੀ, ਇਹ ਧਿਆਨ ਰੱਖਣਾ ਵਾ ਵੀ ਤੁਸੀਂ ਘਿਓ ਹੀ ਪਾਉਣਾ ਹੈ, ਤੇਲ ਨਹੀਂ ਪਾਉਣਾ। ਤੇਲ ਪਾਉਣ ਦੇ ਨਾਲ ਜਿਹੜੀ ਆਪਣੀ ਮੱਠੀ ਆ ਉਹ ਪਾਪੜੀ ਅੜਗੀ ਬਣ ਜਾਂਦੀ ਆ, ਥੋੜੀ ਸੌਫਟ ਰਹਿ ਜਾਂਦੀ ਆ। ਇਹਨੂੰ ਚੰਗੀ ਤਰ੍ਹਾਂ ਦੇ ਨਾਲ ਆਪਾਂ ਨੇ ਆ ਜਿਹੜਾ ਰਲਾ ਲੈਣਾ ਵਾ। ਰਲਾਉਣ ਦੇ ਨਾਲ ਆ ਜਿਹੜਾ ਆਟਾ ਉਹ ਦੇਖੋ ਥੋੜਾ ਥੋੜਾ ਜੁੜਨ ਲੱਗ ਗਿਆ ਵਾ ਇਦਾਂ। ਤੇ ਹੁਣ ਆਪਾਂ ਇਹਦੇ ਵਿੱਚ ਲੈਣਾ ਹੈਗਾ ਪਾਣੀ ਐਡ ਕਰਕੇ ਆਪਾਂ ਇਹਨੂੰ ਜਿਹੜਾ ਵਾ ਮੱਠੀ ਦੇ ਡੋ ਨੂੰ ਆਪਾਂ ਨੇ ਤਿਆਰ ਕਰ ਲੈਣਾ ਵਾ ਹਲਕੇ ਹਲਕੇ ਹੱਥਾਂ ਦੇ ਨਾਲ। ਦੇਖੋ ਆਪਣੇ ਜਿਹੜੇ ਉਹ ਡੋ ਆ ਇੱਕਦਮ ਤਕਰੀਬਨ ਆਪਣਾ ਜਿਹੜਾ 80% ਤੱਕ ਉਹ ਤਿਆਰ ਹੋ ਗਿਆ ਵਾ। ਲਓ ਜੀ, ਆਪਣਾ ਜਿਹੜਾ ਡੋ ਆ ਬਿਲਕੁਲ ਤਿਆਰ ਹੋ ਗਿਆ। ਤੇ ਹੁਣ ਆਪਾਂ ਇਹਨੂੰ 15 ਮਿੰਟ ਲਈ ਇਹ ਜਿਹੜਾ ਰੈਸਟ ਲਈ ਰੱਖ ਦਾਂਗੇ ਢੱਕ ਕੇ। ਤੁਸੀਂ ਇਹਨੂੰ ਗਿੱਲੇ ਕੱਪੜੇ ਨਾਲ ਵੀ ਢੱਕ ਸਕਦੇ ਹੋ। ਤੇ ਢੱਕ ਕੇ ਇਹਨੂੰ ਆਪਾਂ ਰੈਸਟ ਲਈ ਰੱਖ ਦਾਂਗੇ 15 ਮਿੰਟ ਲਈ। ਲਓ ਜੀ, 15 ਮਿੰਟ ਹੋ ਚੁੱਕੇ ਨੇ ਤੇ ਜਿਹੜਾ ਆਪਣਾ ਆਟਾ ਹੈ ਬਿਲਕੁਲ ਬਣ ਕੇ ਰੈਡੀ ਹੋ ਗਿਆ ਵਾ। ਰੈਸਟ ਲਈ ਰੱਖਿਆ ਸੀ ਆਪਾਂ ਇਹਨੂੰ। ਆਪਾਂ ਇਹਨੂੰ ਕੱਢ ਲਾਂਗੇ। ਇਹਨੂੰ ਆਪਾਂ ਨੇ ਵੇਲਣਾ ਨਹੀਂ ਹੈਗਾ, ਇੱਦਾਂ ਕਰਕੇ ਇਹਨੂੰ ਆਪਾਂ ਦੋ ਉਹਦੇ ਵਿੱਚ ਡਿਵਾਈਡ ਕਰ ਲੈਣਾ ਵਾ, ਦੋ ਭਾਗਾਂ 'ਚ ਇਸ ਤਰ੍ਹਾਂ। ਤੇ ਇਸ ਤੋਂ ਬਾਅਦ ਇੱਦਾਂ ਕਰਕੇ ਇਹਨੂੰ ਆਪਾਂ ਰਾਊਂਡ ਦੇ ਵਿੱਚ ਜਿਹੜਾ ਤਿਆਰ ਕਰ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਕਰਦ ਦੇ ਨਾਲ ਛੋਟੇ ਛੋਟੇ ਭਾਗਾਂ ਦੇ ਵਿੱਚ ਵੰਡ ਲੈਣਾ ਵਾ। ਜਦੋਂ ਆਪਾਂ ਬੇਲਦੇ ਹਾਂ ਵੇਲਣੇ ਦੇ ਉੱਤੇ ਤਾਂ ਜਿਹੜੀ ਆਪਣੀ ਮੱਠੀ ਆ ਉਹ ਪਾਪੜੀ ਦੀ ਤਰ੍ਹਾਂ ਬਣ ਜਾਂਦੀ ਆ। ਇਦਾਂ ਆਪਾਂ ਇਹਨੂੰ ਕੱਟ ਕਰ ਲੈਣਾ। ਤੇ ਇਹਦੇ 'ਚੋਂ ਆਪਾਂ ਨੇ ਇੱਕ ਇੱਕ ਪੀਸ ਆ ਜਿਹੜਾ ਚੱਕ ਕੇ ਇਦਾਂ ਤੇਲ ਲਗਾ ਕੇ ਥੇਲੀ ਦੇ ਉੱਤੇ ਇਸ ਤਰ੍ਹਾਂ ਰੱਖ ਕੇ ਆਪਾਂ ਨੇ ਆਈ ਇਦਾਂ ਇਹਨੂੰ ਪ੍ਰੈਸ ਕਰ ਲੈਣਾ ਵਾ। ਤੇ ਜਿਹੜਾ ਤੇਲ ਆ ਉਹ ਆਪਣਾ ਗਰਮ ਹੋ ਗਿਆ ਵਾ ਤੇ ਇਹਨੂੰ ਫਿਰ ਆਪਾਂ ਲੋ ਫਲੇਮ ਤੇ ਕਰ ਲੈਣਾ ਵਾ ਤੇ ਤਲਣਾ ਸ਼ੁਰੂ ਕਰ ਦਾਂਗੇ। ਦੇਖੋ ਇਦਾਂ ਇਹਨੂੰ ਆਪਾਂ ਨੇ ਆਹ ਲਓ ਜੀ, ਇੱਦਾਂ ਆਪਾਂ ਨੇ ਬਣਾ ਬਣਾ ਕੇ ਜਿਹੜਾ ਪਾ ਦੇਣੀਆਂ ਨੇ। ਤੇ ਇਹਨੂੰ ਆਪਾਂ ਨੇ ਹਿਲਾਉਣਾ ਨਹੀਂ ਹੈਗਾ, ਇਹਦਾ ਆਪਾਂ ਨੂੰ ਜਿਹੜਾ ਪੱਕੇ ਦਾ ਪਤਾ ਲੱਗ ਜਾਏਗਾ। ਉਹ ਆਪਾਂ ਨੂੰ ਇਸ ਤਰ੍ਹਾਂ ਪਤਾ ਲੱਗੇਗਾ, ਜਿਹੜੀ ਹੁਣ ਆਪਣੇ ਤੇਲ ਦੇ ਬੁਲਬੁਲੇ ਨੇ ਬਹੁਤ ਜ਼ਿਆਦਾ ਨੇ, ਜਦੋਂ ਇਹ ਘੱਟ ਹੋ ਜਾਣਗੇ ਤਾਂ ਇਹਦਾ ਮਤਲਬ ਆ ਜਿਹੜੀਆਂ ਆਪਣੀਆਂ ਮੱਠੀਆਂ ਨੇ ਬਣ ਕੇ ਤਿਆਰ ਹੋ ਗਈਆਂ ਨੇ। 5 ਤੋਂ ਲੈ ਕੇ 10 ਮਿੰਟ ਦੇ ਅੰਦਰ ਅੰਦਰ ਆ ਜਿਹੜੀਆਂ ਆਪਣੀਆਂ ਕ੍ਰਿਸਪੀ ਮੱਠੀਆਂ ਨੇ ਉਹ ਬਣ ਕੇ ਰੈਡੀ ਹੋ ਜਾਣਗੀਆਂ। ਦੇਖੋ ਜੀ, ਇੱਕਦਮ ਜਿਹੜੀਆਂ ਆਪਣੀਆਂ ਖਸਤਾ ਮੱਠੀਆਂ ਬਣ ਕੇ ਤਿਆਰ ਹੋਈਆਂ ਨੇ। ਆਵਾਜ਼ ਤੁਹਾਨੂੰ ਸੁਣਾਈ ਦੇ ਰਹੀ ਹੋਣੀ ਆ। ਤੇ ਆਪਾਂ ਇਹਨੂੰ ਹੁਣ ਬਾਹਰ ਕੱਢ ਲਾਂਗੇ। ਇਹਨੂੰ ਤੁਸੀਂ ਵੱਧ ਕੁਆਂਟੀਟੀ 'ਚ ਬਣਾ ਕੇ ਸਟੋਰ ਕਰਕੇ ਰੱਖ ਵੀ ਸਕਦੇ ਹੋ। ਤੇ ਇਹਨੂੰ ਆ ਜਿਹੜਾ ਆਪਾਂ ਨੇ ਜਾਲੀਦਾਰ ਭਾਂਡੇ ਦੇ ਉੱਪਰ ਕੱਢਣਾ ਵਾ। ਮੈਂ ਇਸ ਤਰ੍ਹਾਂ ਇੱਕ ਜਾਲੀ ਲਈ ਆ ਤਾਂ ਕਿ ਜਿਹੜਾ ਨੀਚੇ ਆਪਣੀਆਂ ਮੱਠੀਆਂ ਨੇ ਉਹ ਸੌਗੀ ਨਾ ਹੋ ਜਾਣ। ਸੌਗੀ ਹੋਣ ਦੇ ਨਾਲ ਜਿਹੜੀ ਇਹਨਾਂ ਦੀ ਕ੍ਰਿਸਪੀਨੈਸ ਉਹ ਘਟ ਜਾਏਗੀ। ਦੇਖੋ ਜੀ, ਕ੍ਰਿਸਪੀਨੈਸ ਚੈੱਕ ਕਰੋ ਤੁਸੀਂ, ਕਿੰਨੀਆਂ ਵਧੀਆ ਕ੍ਰਿਸਪੀ ਤੇ ਬਾਜ਼ਾਰ ਵਰਗੀਆਂ ਆਪਣੀਆਂ ਜਿਹੜੀਆਂ ਮੱਠੀਆਂ ਨੇ ਉਹ ਬਣੀਆਂ ਨੇ। ਦੇਖੋ ਬਿਲਕੁਲ ਹੀ। ਤੇ ਇਹਨੂੰ ਤੁਸੀਂ ਆਸਾਨੀ ਦੇ ਨਾਲ ਘਰ ਦੇ ਵਿੱਚ ਬਣਾ ਕੇ ਜਿਹੜਾ ਤਿਆਰ ਕਰ ਸਕਦੇ ਹੋ। ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਤੇ ਇਦਾਂ ਦੀਆਂ ਹੋਰ ਰੈਸਪੀ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਬਾਓ ਤੇ ਸ਼ੇਅਰ ਕਰੋ।